ਬਰਨਾਲਾ। ਦੋਸਤੋ ਨਮਸਕਾਰ, B T I news T V ਵਿੱਚ ਤੁਹਾਡਾ ਸਵਾਗਤ ਹੈ। ਬਰਨਾਲਾ ਦੇ ਸ਼ਿਵ ਸੇਵਾ ਸੰਘ ਕੀ ਤਰਫੋਂ ਲਗਾਇਆ ਜਾ ਰਿਹਾ ਇਕੱਤੀਵਾਂ ਵਿਸ਼ਾਲ ਭੰਡਾਰਾ। ਇਹ ਭੰਡਾਰਾ ਅਮਰਨਾਥ ਯਾਤਰਾ ਦੀ ਲਈ ਬਾਲਟਾਲ ਦੇ ਵਿੱਚ ਲਗਾਇਆ ਜਾ ਰਿਹਾ ਹੈ। ਇਹ ਭੰਡਾਰਾ ਅੱਜ ਬਰਨਾਲਾ ਤੋਂ ਰਵਾਨਾ ਕੀ- ਬਾਲਟਾਲ ਲਈ ਰਵਾਨਾ ਕੀਤਾ ਗਿਆ ਤੇ ਸੇਵਾਦਾਰਾਂ ਨੇ ਲੱਡੂਆਂ ਦਾ ਪ੍ਰਸ਼ਾਦ ਵੰਡ ਕੇ ਇਸ ਲੰਗਰ ਨੂੰ, ਭੰਡਾਰੇ ਨੂੰ ਰਵਾਨਾ ਕੀਤਾ। ਆਓ ਦੇਖਦੇ ਹਾਂ B T I news T V ਤੋਂ ਦਿਨੇਸ਼ ਸਿੰਗਲਾ ਦੀ ਰਿਪੋਰਟ।
ਨਵਾਂ ਭੰਡਾਰਾ ਤੋਰਿਆ ਗਿਆ ਔਰ ਕਿੰਨੇ ਟਰੱਕ ਜਿਹੜੇ ਰਵਾਨਾ ਕੀਤੇ ਗਏ?
ਸ਼ਿਵ ਸੇਵਾ ਸੰਘ ਬਰਨਾਲਾ ਕੰਨੀਓਂ ਅੱਜ ਇਕੱਤੀਵਾਂ ਭੰਡਾਰਾ ਤੋਰਿਆ ਗਿਆ, ਜੋ ਕਿ ਸਾਡੇ ਰੁਪਿੰਦਰ ਗੁਪਤਾ ਜੀ ਟਰਾਈਡੈਂਟ ਗਰੁੱਪ ਦੇ ਕੰਨੀਓਂ, ਪਦਮ ਸ਼੍ਰੀ ਰਜਿੰਦਰ ਗੁਪਤਾ ਜੀ ਜੋ ਸਾਡੇ ਇਸ ਸੰਸਥਾ ਦੇ ਚੇਅਰਮੈਨ ਨੇ, ਉਹਨਾਂ ਦੇ ਨੁਮਾਇੰਦੇ ਦੇ ਤੌਰ ਤੇ ਆਏ ਨੇ। ਇਹਨਾਂ ਨੇ ਉਸ ਨੂੰ ਝੰਡੀ ਦੇ ਕੇ ਅਸੀਂ ਭੰਡਾਰਾ ਤੋਰ ਰਹੇ ਹਾਂ।
ਇਹ ਕਿੱਥੇ ਮਤਲਬ ਜਿਹੜੇ ਰਵਾਨਾ ਜ- ਕਰਕੇ ਕਿੱਥੇ ਜਾਣੇ ਆ?
ਇਹ ਬਰਨਾਲੇ ਤੋਂ ਜਾ ਕੇ ਅਸੀਂ ਅਮਰਨਾਥ ਯਾਤਰਾ ਜੋ ਹੁੰਦੀ ਆ ਹਰ ਸਾਲ, ਉੱਥੇ ਬਾਲਟਾਲ ਸਾਡਾ ਭੰਡਾਰਾ ਲੱਗਦਾ, ਇਕੱਤੀਵਾਂ ਭੰਡਾਰਾ। ਉੱਥੇ ਸਾਰੇ ਬੰਦਿਆਂ ਨੂੰ ਰਹਿਣ ਦੀ ਵਿਵਸਥਾ, ਖਾਣ ਪੀਣ ਦੀ ਵਿਵਸਥਾ, ਨਹਾਉਣ ਦੀ, ਗਰਮ ਪਾਣੀ ਦੀ ਵਿਵਸਥਾ, ਕੰਬਲਾਂ ਦੀ ਵਿਵਸਥਾ, ਦਵਾਈਆਂ ਦੀ, ਮੈਂ ਕਹਿੰਦਾ ਵੀ ਸਾਰੇ ਤਰ੍ਹਾਂ ਦੀ ਵਿਵਸਥਾ ਉੱਥੇ ਇਸ ਭੰਡਾਰੇ ਲਈ ਕੀਤੀ ਹੈ।
ਕਿੰਨੇ ਟਰੱਕ
ਬੋਲ ਸ਼ੰਕਰ ਭਗਵਾਨ ਕੀ। ਚਾਰ ਚਾਰ ਟਰੱਕ ਪਹਿਲਾਂ ਗਏ ਸੀਗੇ, ਚਾਰ ਟਰੱਕ ਅੱਜ ਸਾਡੇ ਜਾ ਰਹੇ ਆ ਔਰ ਬਾਕੀ ਜਿਹੜਾ ਸ਼ੈੱਡ ਦਾ ਸਮਾਨ ਸਾਡਾ ਹੁੰਦਾ ਕਾਫੀ ਸਾਰਾ ਉੱਥੇ ਹੀ ਪਿਆ ਹੁੰਦਾ। ਤਕਰੀਬਨ ਬਾਰਾਂ ਤੇਰਾਂ ਟਰੱਕ ਸਾਡੇ ਇਸ ਕੰਮ ਦੇ ਉੱਪਰੋਂ ਜਾਂਦੇ ਨੇ।
ਅਮਰਨਾਥ ਜਾਣ ਵਾਲੇ ਯਾਤਰੀਆਂ ਨੂੰ ਕੀ ਕਹਿਣਾ ਚਾਹੋਗੇ?
ਅਮਰਨਾਥ ਯਾਤਰੀਆਂ ਨੂੰ ਇਹੀ ਕਹੂੰਗਾ ਵੀ ਇਸ ਵਾਰ ਵੱਧ ਤੋਂ ਵੱਧ ਯਾਤਰਾ ਦੇ ਉੱਤੇ ਪਹੁੰਚੋ ਤੁਸੀਂ, ਉੱਥੇ ਬਾਬਾ ਭੋਲਾ ਦੇ ਦਰਸ਼ਨ ਕਰੋ, ਬਾਬਾ ਬਰਫਾਨੀ ਬਾਬਾ ਦੇ ਆਓ ਤੇ ਬਰਨਾਲੇ ਵਾਲਿਆਂ ਦੇ ਭੰਡਾਰੇ 'ਚ ਉੱਥੇ ਆ ਕੇ।
ਕਿੰਨੀ ਤਰੀਕ ਤੋਂ ਕਿੰਨੀ ਤਰੀਕ ਤੱਕ ਭੰਡਾਰਾ ਜੀ?
ਇਹ ਭੰਡਾਰਾ ਤਿੰਨ ਸਾਡੇ ਜੁਲਾਈ ਤੋਂ ਸ਼ੁਰੂ ਹੋ ਰਿਹਾ ਜੀ ਤੇ ਭੋਲੇ ਦੀ ਕਿਰਪਾ ਤੱਕ ਰਹਿਣਾ। ਵੈਸੇ ਅੱਠ ਅਗਸਤ ਦੀ ਆਫੀਸ਼ੀਅਲੀ ਡੇਟ ਹੈਗੀ ਆ ਔਰ ਸਾਨੂੰ ਇਸ ਦਾ ਜੋ ਸਹਿਯੋਗ ਆ ਸਾਡੇ ਚੇਅਰਮੈਨ ਰਜਿੰਦਰ ਗੁਪਤਾ ਜੀ ਕਹਿੰਦੇ ਉਹ ਹਰ ਸਾਲ ਬਹੁਤ ਵੱਡਾ ਰਹਿੰਦਾ ਹੈ। ਮੇਰਾ ਖਿਆਲ ਹੈ ਵੀ ਉੱਨੀ ਸੌ ਪਚਾਨਵੇਂ ਦੀ ਉਹਨਾਂ ਦੀ ਹੀ ਪ੍ਰੇਰਨਾ ਸਦਕਾ ਬਰਨਾਲੇ ਦੀ ਇਹ ਸੰਸਥਾ ਨੇ ਬਹੁਤ ਵੱਡਾ ਇੱਕ ਨਾਮ ਕਮਾਇਆ। ਮੇਰਾ ਖਿਆਲ ਆਲ ਇੰਡੀਆ ਲੈਵਲ ਤੇ ਸਾਡੇ ਕੋਲੇ ਉੱਥੇ ਸ਼ਰਧਾਲੂ ਆਉਂਦੇ ਨੇ ਔਰ ਉੱਥੇ ਜੋ ਵੀ ਸਭ ਤੋਂ ਬੈਸਟ ਤੋਂ ਬੈਸਟ ਵਿਵਸਥਾ ਹੁੰਦੀ ਆ, ਅਸੀਂ ਆਪਣੇ ਕਿੰਨੀਆਂ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਭੰਡਾਰੇ ਵਿੱਚ ਸ਼ਰਧਾਲੂ ਨੂੰ ਕੀ ਕੀ ਸੁਵਿਧਾ ਜੀ?
ਕਿਵੇਂ?
ਉਹੀ ਹੋ ਗਈ ਖਾਨ ਸਾਹਿਬ, ਖਾਨ ਸਾਹਿਬ ਹੋ ਗਈ।
ਭੰਡਾਰੇ ਵਿੱਚ
ਬਰਨਾਲੇ ਉੱਥੇ ਜਾਂ ਸਮਝ ਲਓ ਵੀ ਜਿਹੜਾ ਸਾਡਾ ਭੰਡਾਰਾ ਹੈਗਾ, ਉੱਥੇ ਰਹਿਣ ਤੋਂ ਲੈ ਕੇ, ਖਾਣ ਪੀਣ ਤੋਂ ਲੈ ਕੇ, ਕੰਬਲ ਤੋਂ ਲੈ ਕੇ ਹਰੇਕ ਤਰ੍ਹਾਂ ਦੀ ਗਰਮ ਪਾਣੀ ਹਮੇਸ਼ਾ, ਮਗਰ ਪ੍ਰੋਪਰ ਟੈਂਟ ਲੱਗੇ ਹੋਏ ਆ, ਸਾਡੇ ਕੈਬਨ ਬਣੇ ਹੋਏ ਆ, ਸ਼ੈੱਡ ਪਿਆ ਹੋਇਆ, ਹਰੇਕ ਤਰ੍ਹਾਂ ਦਾ ਜੋ ਸਾਤਵਿਕ ਖਾਣਾ ਜੋ ਯਾਤਰਾ ਦੇ ਟਾਈਮ ਚਾਹੀਦਾ ਉੱਥੇ ਹਮੇਸ਼ਾ ਤਿਆਰ ਰਹਿੰਦਾ।
Thank you.